ਬਾਲ ਨਾਵਲ ਆਲੇ ਭੋਲੇ ਦਾ ਅਖੀਰਲਾ ਅੰਗ 27ਵਾਂ। ਸਭ ਹਾਥੀਆਂ ਵਾਂਗ ਰਾਵਲ ਦੀ ਨਿਗਾਹ ਵੀ ਕਮਜ਼ੋਰ ਸੀ। ਉਹਦੀ ਸੁਣਨ ਦੀ ਸ਼ਕਤੀ ਵੀ ਤੀਬਰ ਨਹੀਂ ਸੀ, ਪਰ ਉਹਦੀ ਸੁੰਘਣ ਸ਼ਕਤੀ ਵੇਖਣ ਤੇ ਸੁਣਨ ਦੀ ਘਾਟ ਨੂੰ ਪੂਰਿਆਂ ਕਰ ਦਿੰਦੀ ਸੀ। ਰਾਵਲ ਨੇ ਆਉਣ ਵਾਲੇ ਖਤਰੇ ਨੂੰ ਭਾਂਪ ਲਿਆ ਸੀ। ਖਤਰਾ ਹੌਲੀ-ਹੌਲੀ ਉਹਨਾਂ ਵੱਲ ਹੀ ਵਧ ਰਿਹਾ ਸੀ। ਉਹਨੇ ਰੱਬੂ ਦੁਆਲੇ ਸੁੰਡ ਵਲੇਟੀ ਤੇ ਉਹਨੂੰ ਆਪਣੇ ਉੱਤੇ ਚੁੱਕ ਕੇ ਅਡੋਲ ਇੱਕ ਰੁੱਖ ਦੇ ਟਾਹਣੇ ਤੇ ਬਿਠਾ ਦਿੱਤਾ। ਰੱਬੂ ਦੇ ਚਿੱਤ ਖਿਆਲ ਵੀ ਨਹੀਂ ਸੀ ਕਿ ਹਾਥੀ ਵਰਗਾ ਵੱਡਾ ਜੀਵ ਇੰਨਾ ਸਹਿ ਕੇ ਦੱਬੇ ਪੈਰੀਂ ਵੀ ਚੱਲ ਸਕਦਾ ਹੈ। ਰਾਵਲ ਹਾਥੀ ਨੇ ਰੁੱਖਾਂ ਓਹਲੇ ਆਪਣੇ ਆਪ ਨੂੰ ਲੁਕਾ ਲਿਆ। ਸੰਘਣੇ ਜੰਗਲ 'ਚ ਕ੍ਰਿਸ਼ਨਾ ਦੀ ਜੀਪ ਝਾੜੀਆਂ ਨਾਲ ਉਲਝਣ ਲੱਗ ਪਈ ਸੀ। ਕੁਝ ਚਿਰ ਜੀਪ ਅੱਗੇ ਸਰਕਦੀ ਰਹੀ, ਫਿਰ ਖਲੋ ਗਈ। ਕੱਚੇ ਰਾਹ 'ਚ ਪਹਿਲੋਂ ਸਿਰਫ ਝਾੜੀਆਂ ਹੀ ਸਨ, ਹੁਣ ਰੁੱਖਾਂ ਨੇ ਉਸ ਰਾਹ ਦੀ ਹੋਂਦ ਹੀ ਖਤਮ ਕਰ ਦਿੱਤੀ ਸੀ। ਕ੍ਰਿਸ਼ਨਾ ਜੀਪ ਤੋਂ ਉਤਰ ਕੇ ਪਗਡੰਡੀ ਰਾਹ ਅਗਾਂਹ ਤੁਰ ਪਿਆ। ਉਹਦੇ ਦੋਵਾਂ ਪਹਿਰੂਆਂ ਨੇ ਬੰਦੂਕਾਂ ਸੰਭਾਲੀਆਂ ਤੇ ਉਤਰ ਕੇ ਖੱਬੇ ਸੱਜੇ ਵੇਖਿਆ। ਦੋਵੇਂ ਚੌਕਸ ਹੋ ਕੇ ਉਹਦੇ ਪਿੱਛੇ-ਪਿੱਛੇ ਤੁਰ ਪਏ। ਜੀਪ ਡਰਾਈਵਰ ਨੇ ਇੱਕ ਛਿਣ ਉਹਨਾਂ ਨੂੰ ਜਾਂਦਿਆਂ ਵੇਖਿਆ। ਉਹਨੇ ਘਣੇ ਜੰਗਲ ਤੇ ਨਜ਼ਰ ਸੁੱਟੀ, ਘਬਰਾ ਕੇ ਜੀਪ 'ਚੋਂ ਉਤਰ ਖਲੋਤਾ ਤੇ ਨੱਸ ਕੇ ਉਹਨਾਂ ਨਾਲ ਜਾ ਮਿਲਿਆ। ਉਹਨਾਂ ਨੂੰ ਆਪਣੇ ਪਿੱਛੇ ਹਾਥੀ ਦੇ ਹੋਣ ਦਾ ਪਤਾ ਉਦੋਂ ਲੱਗਾ ਜਦੋਂ ਜੀਪ ਕੜ-ਕੜ ਕਰਕੇ ਟੀਨ ਦੇ ਚਿੱਬ-ਖੜਿੱਬੇ ਢੇਰ 'ਚ ਬਦਲ ਗਈ। ਹਾਥੀ ਨੇ ਜੀਪ ਉੱਤੇ ਲਗਾਤਾਰ ਦਮੂਸਿਆਂ ਵਾਂਗ ਪੈਰ ਮਾਰੇ ਤੇ ਫਿਰ ਸੁੰਡ ਦਾ ਉੜਥਣਾ ਦੇ ਕੇ ਲੋਹੇ ਦਾ ਉਹ ਢੇਰ ਜਿਹਾ ਉਹਨਾਂ ਵੱਲ ਦੇ ਮਾਰਿਆ। ਸਾਰਾ ਕੁਝ ਇੰਨੀ ਛੇਤੀ ਹੋਇਆ ਕਿ ਬੰਦੂਕਾਂ ਤਾਨਣ ਤੋਂ ਪਹਿਲਾਂ ਹੀ ਪਹਿਰੂਆਂ ਦੇ ਹੱਥਾਂ ਡਿੱਗ ਪਈਆਂ। ਤਿੰਨੋਂ ਜਣੇ ਲਹੂ ਲੁਹਾਨ ਹੋਏ ਜੀਪ ਹੇਠੋਂ ਨਿਕਲੇ ਤੇ ਕ੍ਰਿਸ਼ਨਾ ਨੂੰ ਖਤਰੇ 'ਚ ਛੱਡ ਕੇ ਅੱਗੜ ਪਿੱਛੜ ਭੱਜ ਉੱਠੇ। ਕ੍ਰਿਸ਼ਨਾ ਸਾਰਿਆਂ ਤੋਂ ਅੱਗੇ ਅੱਗੇ ਜਾ ਰਿਹਾ ਸੀ। ਉਹ ਜੀਪ ਹੇਠ ਆਉਣੋਂ ਬਚ ਗਿਆ, ਪਰ ਟੁੱਟੀ ਜੀਪ ਵੱਜਣ ਵੇਲੇ ਇੱਕ ਪਹਿਰੂਏ ਦੇ ਹੱਥੋਂ ਬੰਦੂਕ ਉਛਲੀ ਤੇ ਉਹਦੇ ਆਣ ਵੱਜੀ। ਉਹ ਭੁੰਜੇ ਡਿੱਗ ਪਿਆ। ਕ੍ਰਿਸ਼ਨਾ ਨੇ ਹਾਥੀ ਨੂੰ ਕੁਝ ਕਦਮਾਂ ਦੀ ਵਿੱਥ ਤੇ ਖਲੋਤੇ ਵੇਖਿਆ। ਹਾਥੀ ਨੇ ਇੱਕ ਛਿਣ ਕ੍ਰਿਸ਼ਨਾ ਨੂੰ ਘੂਰਿਆ ਤੇ ਪੈਰ ਗਾਂਹ ਪੁੱਟਿਆ। ਰੱਬੂ ਸਾਹ ਸੂਤੀ ਸਾਰੇ ਦ੍ਰਿਸ਼ ਨੂੰ ਵੇਖ ਰਿਹਾ ਸੀ। ਉਹ ਸਹਿਮ ਗਿਆ। ਮੌਤ ਹੌਲੀ-ਹੌਲੀ ਕ੍ਰਿਸ਼ਨਾ ਵੱਲ ਸਰਕ ਰਹੀ ਸੀ। ਹਾਥੀ ਦੇ ਚੌੜੇ ਪੈਰ ਤੇ ਕ੍ਰਿਸ਼ਨਾ ਦੇ ਸਰੀਰ ਵਿਚਕਾਰ 6 ਕੁ ਫੁੱਟ ਦੀ ਵਿੱਥ ਹੀ ਬਾਕੀ ਰਹਿ ਗਈ ਸੀ। ਇਹਨਾਂ 6 ਫੁੱਟਾਂ ਦੀ ਵਿੱਥ ਵਿੱਚ ਟਾਹਣੀ ਤੇ ਬੈਠੇ ਰੱਬੂ ਨੇ 6 ਯੋਜਨ ਲੰਮਾ ਸੋਚ ਲਿਆ। ਹਾਥੀ ਨੇ ਆਪਣਾ ਖੱਬਾ ਪੈਰ ਗਾਂਹ ਪੁੱਟਿਆ। "ਨਹੀਂ ਰਾਵਲ, ਨਹੀਂ!" ਰੱਬੂ ਪੂਰੇ ਤਾਣ ਨਾਲ ਚੀਕਿਆ। ਸੱਟ ਲੱਗਣ ਦੀ ਪਰਵਾਹ ਕੀਤੇ ਤੋਂ ਬਿਨਾਂ ਉਹਨੇ ਟਾਹਣੀ ਤੋਂ ਹੇਠਾਂ ਛਾਲ ਮਾਰ ਦਿੱਤੀ।
ਰਾਵਲ ਹਾਥੀ ਠਠੰਬਰ ਕੇ ਉੱਥੇ ਖਲੋ ਗਿਆ। ਭੁੰਜਿਓਂ ਉੱਠ ਕੇ ਰੱਬੂ ਰਾਵਲ ਹਾਥੀ ਦੇ ਸਾਹਵੇਂ ਜਾ ਖਲੋਤਾ। ਰੱਬੂ ਦਾ ਇੱਕ ਪੈਰ ਕ੍ਰਿਸ਼ਨਾ ਦੇ ਸਰੀਰ ਦੇ ਇੱਕ ਪਾਸੇ ਸੀ, ਦੂਜਾ ਦੂਜੇ ਪਾਸੇ। ਉਹ ਫਿਰ ਚੀਕਿਆ, "ਨਹੀਂ ਰਾਵਲ!" ਰਾਵਲ ਹਾਥੀ ਦੇ ਖੌਲਦੇ ਰੋਹ ਨੂੰ ਅਚਨਚੇਤੀ ਠੱਲ੍ਹ ਪੈ ਗਈ। ਉਹਦਾ ਉੱਠਿਆ ਹੋਇਆ ਪੈਰ ਵਾਪਸ ਜ਼ਮੀਨ 'ਤੇ ਟਿਕ ਗਿਆ। ਉਹਨੇ ਤਿੰਨ ਚਾਰ ਕਦਮ ਪਿਛਾਂਹ ਪੁੱਟ ਲਏ। ਕ੍ਰਿਸ਼ਨਾ ਦੇ ਪਹਿਰੂਆਂ ਦੀਆਂ ਬੰਦੂਕਾਂ ਨਾ ਇਸ ਜੰਗਲੀ ਹਾਥੀ ਨੂੰ ਡਰਾ ਹੀ ਸਕੀਆਂ ਤੇ ਨਾ ਸ਼ਾਂਤ ਹੀ ਕਰ ਸਕੀਆਂ ਸੀ, ਪਰ ਨਿੱਕੇ ਜਿਹੇ ਮੁੰਡੇ ਰੱਬੂ ਦੇ ਕਹਿਣ 'ਤੇ ਹਾਥੀ ਰੁਕ ਗਿਆ ਸੀ। ਉਹਨੇ ਕ੍ਰਿਸ਼ਨਾ ਦੀ ਜਾਨ ਬਖਸ਼ ਦਿੱਤੀ ਸੀ। ਕ੍ਰਿਸ਼ਨਾ ਨੂੰ ਅਚਨਚੇਤੀ ਰੱਬੂ ਦੀ ਮਾਂ ਦੀ ਗੱਲ ਸਮਝ ਲੱਗ ਗਈ ਸੀ। ਨਿਰਸੰਦੇਹ ਪਿਆਰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸੀ। ਇਸ ਤਾਕਤ ਨਾਲ ਜੰਗਲੀ ਹਾਥੀ ਵੀ ਕਾਬੂ ਕੀਤਾ ਜਾ ਸਕਦਾ ਸੀ। ਕ੍ਰਿਸ਼ਨਾ ਨੂੰ ਜੰਗਲ ਨੇ ਅੱਜ ਜਿਉਣ ਦੇ ਅਰਥ ਸਮਝਾ ਦਿੱਤੇ ਸਨ। ਉਹਨੇ ਡਿੱਗੇ ਪਏ ਨੇ ਆਪਣੇ ਸਿਰ 'ਤੇ ਛੱਤ ਬਣੇ ਰੁੱਖ ਨੂੰ ਵੇਖਿਆ। ਹਰਿਆਲੀ ਹਰਿਆਲੀ ਸੀ। ਇਹ ਹਰਿਆਲੀ ਉਹਦੀਆਂ ਅੱਖਾਂ 'ਚ ਸਮਾ ਗਈ। ਰੱਬੂ ਨੇ ਹੱਥ ਫੜ ਕੇ ਕ੍ਰਿਸ਼ਨਾ ਨੂੰ ਜ਼ਮੀਨ ਤੋਂ ਉਠਾਇਆ। ਰਾਵਲ ਹਾਥੀ ਸ਼ਾਂਤ ਖੜ੍ਹਾ ਆਪਣੇ ਪੱਖਿਆਂ ਵਰਗੇ ਕੰਨ ਹਿਲਾਉਣ ਲੱਗ ਪਿਆ ਸੀ। ਲੱਗਦਾ ਹੀ ਨਹੀਂ ਸੀ ਕਿ ਹੁਣੇ-ਹੁਣੇ ਉਹਨੂੰ ਇੰਨਾ ਰੋਹ ਵੀ ਆਇਆ ਸੀ। ਕ੍ਰਿਸ਼ਨਾ ਨੇ ਕੱਪੜੇ ਝਾੜਦਿਆਂ ਰੱਬੂ ਵੱਲ ਨਜ਼ਰ ਮੋੜੀ। "ਤੂੰ ਰੱਬੂ ਏਂ ਨਾ?" "ਹਾਂ, ਪਰ ਮੈਂ ਤਾਂ ਤੈਨੂੰ।" "ਮੈਂ ਤੈਨੂੰ ਜਾਣਨਾ ਵਾਂ। ਮੈਂ ਹੁਣੇ ਤੇਰੇ ਘਰੋਂ ਵੀ ਆਇਆ ਵਾਂ।" "ਮੇਰੇ ਘਰੋਂ?" "ਹਾਂ, ਮੈਂ ਤੇਰੇ ਕੋਲੋਂ ਜਾਦੂ ਸਿੱਖਣ ਆਇਆ ਸੀ।" "ਜਾਦੂ? ਮੈਨੂੰ ਤਾਂ ਕੋਈ ਜਾਦੂ ਨਹੀਂ ਆਉਂਦਾ।" ਕ੍ਰਿਸ਼ਨਾ ਦੀਆਂ ਗੱਲਾਂ ਰੱਬੂ ਨੂੰ ਹੈਰਾਨ ਕਰ ਰਹੀਆਂ ਸੀ। "ਮੈਨੂੰ ਪਤਾ ਹੈ ਤੈਨੂੰ ਜਾਦੂ ਆਉਂਦਾ, ਮੈਂ ਆਪਣੀ ਅੱਖੀਂ ਵੇਖ ਲਿਆ।" ਰੱਬੂ ਹੋਰ ਹੈਰਾਨ ਹੋ ਗਿਆ। "ਤੈਨੂੰ ਜੰਗਲੀ ਜਨੌਰਾਂ ਨਾਲ ਦੋਸਤੀ ਕਰਨ ਦਾ ਜਾਦੂ ਆਉਂਦਾ?" ਕ੍ਰਿਸ਼ਨਾ ਹੱਸਣ ਲੱਗ ਪਿਆ ਤੇ ਉਹਦਾ ਹੱਥ ਫੜ ਕੇ ਬੋਲਿਆ, "ਰੱਬੂ, ਤੂੰ ਹਾਥੀ ਨੂੰ ਕਹਿ ਮੇਰਾ ਵੀ ਦੋਸਤ ਹੋ ਜਾਵੇ। ਤੂੰ ਸੁਣਦਾ ਏਂ ਨਾ ਰਾਵਲ?" ਰਾਵਲ ਦੀ ਸੁੰਡ ਹਿੱਲੀ। "ਰੱਬੂ, ਪਤਾ ਹੈ, ਜਿਹੜੀਆਂ ਗੱਲਾਂ ਅੱਜ ਤੇਰੇ ਮਾਂ ਜੀ ਨੇ ਦੱਸੀਆਂ ਸੀ, ਮੈਨੂੰ ਉਹਨਾਂ ਗੱਲਾਂ ਦੀ ਉਦੋਂ ਸਮਝ ਨਹੀਂ ਸੀ ਲੱਗੀ, ਹੁਣ ਲੱਗੀ ਹੈ।" ਕ੍ਰਿਸ਼ਨਾ ਨੇ ਰੱਬੂ ਨੂੰ ਦੱਸਿਆ ਤੇ ਫਿਰ ਹਾਥੀ ਵੱਲ ਮੂੰਹ ਕੀਤਾ। "ਰਾਵਲ, ਤੂੰ ਮੈਨੂੰ ਅੱਜ ਨਵੀਂ ਜਾਨ ਦੇ ਦਿੱਤੀ ਏ, ਨਵੀਂ ਸਮਝ ਵੀ। ਮੈਨੂੰ ਪਤਾ ਲੱਗ ਗਿਆ, ਤੈਨੂੰ ਖੁੱਲ੍ਹਾ ਤੇ ਵੱਡਾ ਸਾਰਾ ਜੰਗਲ ਚਾਹੀਦਾ ਜਿੱਥੇ ਬੰਦੂਕਾਂ ਵਾਲੇ ਤੇਰੇ ਮੱਥੇ ਨਾ ਲੱਗਣ। ਮੈਂ ਪਾਪਾ ਨੂੰ ਕਹੂੰਗਾ, ਅੱਜ ਤੋਂ ਜੰਗਲ ਬਿਲਕੁਲ ਨਹੀਂ ਕੱਟਣੇ। ਕੱਟੇ ਹੋਏ ਰੁੱਖ ਵੀ ਪੁੰਗਰ ਪੈਣਗੇ। ਤੂੰ ਵੇਖੀਂ, ਇਹਨਾਂ ਮੀਂਹਾਂ 'ਚ ਰੁੱਖ ਮੁੜ ਵੱਡੇ ਵੱਡੇ ਹੋ ਜਾਣਗੇ।" ਰਾਵਲ ਹਾਥੀ ਨੂੰ ਪਤਾ ਨਹੀਂ ਕ੍ਰਿਸ਼ਨਾ ਦੀ ਗੱਲ ਸਮਝ ਲੱਗੀ ਸੀ ਜਾਂ ਨਹੀਂ, ਪਰ ਉਹਨੇ ਸੁੰਡ ਉਤਾਂਹ ਚੁੱਕ ਕੇ ਸਲਾਮੀ ਦਿੱਤੀ। ਦੋਸਤੀ 'ਚ ਕੋਈ ਗਿਣਤੀ ਮਿਣਤੀ ਨਹੀਂ ਸੀ। ਉਸ ਸ਼ਾਮ ਜੰਗਲੀ ਜਾਨਵਰਾਂ ਤੇ ਚਹਿਚਹਾਉਂਦੇ ਪੰਛੀਆਂ ਨੇ ਜੰਗਲੀ ਹਾਥੀ ਉੱਤੇ ਇੱਕ ਦੀ ਥਾਂ ਦੋ ਬਾਲਾਂ ਨੂੰ ਬੈਠਿਆਂ ਵੇਖਿਆ ਸੀ। ਧੰਨਵਾਦ। ਸਮਾਪਤ।